ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ! ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ! ਜਿੰਦਾਬਾਦ! ਉੱਜੜ ਮੋਦੀ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ! ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ! ਕਿਸਾਨ ਏਕਤਾ
ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਪਲੀਜ਼ ਬਲਜੀਤ ਸਿੰਘ ਜੀ, ਵੀ ਪੰਨੀ ਵਾਲਾ ਫੱਤਾ ਜਿਹੜਾ ਅੱਜ ਕਿੰਨੇ ਪਰਸੈਂਟ ਜਿਹੜਾ ਜਾਮ ਹੋਇਆ?
ਹਾਂ, ਤੁਸੀਂ ਦੇਖ ਹੀ ਰਹੇ ਹੋ ਬਾਈ ਜੀ, ਪੰਨੀ ਵਾਲਾ ਫੱਤਾ ਬਾਜ਼ਾਰ ਸੌ ਪਰਸੈਂਟ ਬੰਦ ਆ। ਸਿਰਫ ਮਜਬੂਰੀ ਦੇ ਵਿੱਚ ਇੱਕ ਮੈਡੀਕਲ, ਕਿਉਂ ਮਜਬੂਰੀ ਬਣ ਗਈ ਸੀ, ਇੱਕ ਬਿਮਾਰ ਆ ਗਿਆ, ਉਹ ਖ- ਉਹ ਸਾਡੀ ਬ- ਬੇਨਤੀ ਤੇ ਉਹਨੇ ਖੁ- ਖੁਲਾਇਆ, ਅਸੀਂ ਆਪ ਉਹਨੂੰ ਕਹਿ ਕੇ। ਬਾਕੀ ਸਾਰੀਆਂ ਦੁਕਾਨਾਂ ਬੰਦ ਆ ਤੇ ਪਿੰਡ ਵੀ ਲਗਭਗ ਸੌ ਪਰਸੈਂਟ ਸਾਰੇ ਹਾਜ਼ਰ ਹੋਏ ਆ ਤੇ ਪੂਰਨ ਤੌਰ ਤੇ ਸੌ ਪਰਸੈਂਟ ਬੰਦ ਆ।
ਸਿਰਫ ਜਿਹੜੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਉਹੀ ਇੱਥੇ ਨਜ਼ਰ ਆਉਂਦੀ ਹੈ, ਬਾਕੀ ਜਿਹੜੇ ਹੋਰ ਹੈ ਰਾਜੇਵਾਲ ਜਾਂ ਡਕੌਂਦਾ ਜਾਂ ਹੋਰ ਦੂਜੇ ਤੀਜੇ ਹੈ, ਉਹ ਅੱਜ ਨਜ਼ਰ ਨਹੀਂ ਆਉਂਦੇ। ਮਤਲਬ ਇਹਦਾ ਕਿਉਂ ਕਿਉਂ ਨਹੀਂ ਨਜ਼ਰ ਆਉਂਦੇ?
ਹਾਂ, ਨਹੀਂ, ਜਿਹੜੇ ਤਾਂ ਉਹਨਾਂ ਦੇ ਨਾਲ ਹਮਦਰਦੀ ਰੱਖਣ ਵਾਲੇ ਆ ਜਥੇਬੰਦੀਆਂ ਨਾਲ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਆ, ਉਹ ਤਾਂ ਲਗਭਗ ਸਾਰੀਆਂ ਜਥੇਬੰਦੀਆਂ ਦੇ ਵਿੱਚੋਂ ਹੀ ਵਰਕਰ ਆਏ ਆ। ਪਰ ਮੇਨ ਆਗੂ ਆ ਜਿਹੜੇ, ਉਹ ਇੱਕ ਤਰ੍ਹਾਂ ਦਾ ਹੁਣ ਜਦੋਂ ਦਿੱਲੀ ਅੰਦੋਲਨ ਖਤਮ ਹੋਇਆ ਸੀ, ਉੱਥੋਂ ਕੋਈ ਰੱਬ ਜਾਣੇ ਇੱਕ ਤਰ੍ਹਾਂ ਜਿਹੜੇ ਮੋਦੀ ਸਰਕਾਰ ਤੋਂ ਕਾਣੇ ਹੋ ਕੇ ਉੱਠੇ ਆ, ਉਹ ਹੁਣ ਕਿਤੇ ਵੀ ਮੋਰਚੇ ਵਿੱਚ ਹਾਜ਼ਰ ਨਹੀਂ ਹੁੰਦੇ, ਉਹ ਆਗੂ ਨਾ ਹੀ ਉਹ ਹਾਜ਼ਰ ਹੋਣਗੇ।
ਕੀ ਇਹਨੂੰ ਕੋਈ ਹਉਮੈ ਦੀ ਲੜਾਈ ਤਾਂ ਨਹੀਂ ਕਹਿ ਸਕਦੇ ਵੀ ਹਉਮੈ ਦੇ ਆਪਸੀ ਸਾਰੀਆਂ ਜਥੇਬੰਦੀਆਂ ਦੇ ਵਿੱਚ ਕੋਈ ਹਉਮੈ ਹੈ, ਕਿਉਂਕਿ ਰੋਜ਼ ਇੱਕ ਨਵੇਂ ਜਥੇਬੰਦੀ ਹੋਂਦ ਦੇ ਵਿੱਚ ਆ ਜਾਂਦੀ ਹੈ, ਕਿਤੇ ਬੱਤੀ ਤੇ ਅੱਜ ਤਾਂ ਪਤਾ ਨਹੀਂ ਕਿੰਨੀਆਂ ਕੁ ਹੋਈਆਂ। ਇਹ ਕੋਈ ਮਤਲਬ ਕਿਸਾਨੀ ਸੰਘਰਸ਼ ਨੂੰ ਛੱਡ ਕੇ ਕੋਈ ਹਉਮੈ ਦੀ ਲੜਾਈ ਤਾਂ ਨਹੀਂ ਬਣੀ ਪਈ?
ਨਹੀਂ, ਹਉਮੈ ਦੀ ਲੜਾਈ ਤਾਂ ਤਾਂ ਹੋ ਸਕਦੀ ਸੀ ਜੇ ਡੱਲੇਵਾਲ ਸਾਹਿਬ ਕੋਈ ਉਹ ਜਿਹਾ ਪ੍ਰੋਗਰਾਮ ਲੈ ਕੇ ਤੁਰਦੇ, ਉਹ ਆਪਦੇ ਨੰਬਰ ਬਣਾਉਂਦੇ ਹੁੰਦੇ। ਉਹ ਤਾਂ ਖੁਦ ਆਪ ਜਾਨ ਤਲੀ ਤੇ ਧਰ ਕੇ ਬੈਠੇ ਆ ਤੇ ਉਹਨਾਂ ਨੇ ਪਹਿਲੇ ਦਿਨ ਹੀ ਇਹ ਕਿਹਾ ਸੀ ਵੀ ਜਾਂ ਤਾਂ ਮੋਦੀ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਊਗਾ ਤੇ ਜਾਂ ਫਿਰ ਮੈਂ ਇੱਥੋਂ ਲਾਸ਼ ਦੇ ਰੂਪ 'ਚ ਹੀ ਵਾਪਸ ਪੰਜਾਬ ਨੂੰ ਜਾਊਂਗਾ। ਇਹ ਚ ਹਉਮੈ ਮੈਨੂੰ ਤਾਂ ਨਹੀਂ ਕਿਸੇ ਪਾਸਿਓਂ ਦਿਸਦੀ। ਹਾਂ, ਜੇ ਕੋਈ ਹੋਰ ਗੱਲ ਹੁੰਦੀ, ਇਕੱਠ ਵਿਖਾਉਣ ਦੀ ਗੱਲ ਹੁੰਦੀ, ਫੇਰ ਆਪਾਂ ਜ਼ਰੂਰ ਕਹਿ ਸਕਦੇ ਸੀ ਵੀ ਵੱਡੇ ਇਕੱਠ ਬਣਾ ਕੇ ਉਹ ਹਉਮੈ ਵਿਖਾ ਰਹੇ ਆ। ਜਿਹੜਾ ਬੰਦਾ ਆਪਦੀ ਜਾਨ ਦੀ ਬਾਜ਼ੀ ਲਾ ਦੇਵੇ ਕਿ ਜਾਂ ਤਾਂ ਐਮਐਸਪੀ ਦਾ ਗਰੰਟੀ ਕਾਨੂੰਨ ਬਣੂ ਤੇ ਜਾਂ ਮੇਰੀ ਇੱਥੋਂ ਲਾਸ਼ ਜਾਊ, ਇਹ ਚ ਮੈਨੂੰ ਤਾਂ ਹਉਮੈ ਦਿਸਦੀ ਨਹੀਂ।
ਤੁਹਾਡੇ ਅੱਜ ਸਮਰਥਨ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਨੇ ਅੱਜ ਬੰਦ ਦਾ ਐਲਾਨ ਕੀਤਾ, ਜਿਹਨਾਂ ਵਿੱਚ ਪੀਆਰਟੀਸੀ ਹੋਰ ਬਹੁਤ ਮੁਲਾਜ਼ਮਾਂ ਨੇ ਬੰਦ ਕੀਤਾ। ਉਹਨਾਂ ਨੂੰ ਕਿਵੇਂ ਦੇਖਦੇ ਹੋ? ਤੇ ਇੱਕ ਅੱਜ ਚੌਂਤੀ ਪੈਂਤੀ ਦਿਨ ਹੋ ਗਏ ਅਹ, ਜਥੇਦਾਰ ਆਪਣੇ ਬੈਠੇ ਆਪਣੇ ਡੱਲੇਵਾਲ ਜੀ, ਠੀਕ ਹੈ, ਉਹਨਾਂ ਦੀ ਸਿਹਤ ਬਾਰੇ ਦੱਸੋ ਬੜੀ, ਅਹ, ਆਪਣੇ ਜਿਹੜੇ ਦਰਸ਼ਕ ਆ ਉਹਨਾਂ ਨੂੰ ਦੱਸੋ ਕਿਵੇਂ ਦੀ ਸਿਹਤ ਮੌਕੇ ਤੇ ਇਸ ਟਾਈਮ ਉਹਨਾਂ ਦੀ?
ਹਾਂਜੀ। ਹਾਂ, ਸਿਹਤ ਤਾਂ ਜੀ ਦੇਖੋ, ਜਦੋਂ ਬੰਦੇ ਨੂੰ ਇੰਨੇ ਦਿਨ ਅੰਨ ਦਾ ਦਾਣਾ ਇੱਕ ਵੀ ਨਾ ਅੰਦਰ ਗਿਆ ਹੋਵੇ, ਸਿਹਤ ਤਾਂ ਡਾਊਨ ਹੀ ਹੁੰਦੀ ਆ। ਤੇ ਵੈਸੇ ਜਿਹੜੇ ਆਪਣੇ ਸਿਹਤ ਵਿਭਾਗ ਜਾਂ ਜਿਹੜੇ ਇਸ ਦੇ ਮਾਹਰ ਆ, ਉਹ ਵੀ ਕਹਿੰਦੇ ਆ ਵੀ ਸੱਠ ਤੋਂ ਲੈ ਕੇ ਸੱਤਰ ਦਿਨਾਂ ਦੇ ਵਿੱਚ ਬੰਦਾ ਖਤਮ ਹੋ ਜਾਂਦਾ, ਤੇ ਲਗਭਗ ਅੱਧ ਦੇ ਨੇੜੇ ਦਿਨ ਹੋ ਗਏ ਆ। ਤੇ ਇਸ ਤੋਂ ਲੱਗ ਸਿਹਤ ਤਾਂ ਆਪਾਂ ਸੋਚ ਹੀ ਸਕਦੇ ਹਾਂ ਵੀ ਬਹੁਤ ਜ਼ਿਆਦਾ ਡਾਊਨ ਹੈ। ਤੇ ਜਿਹੜਾ ਜਥੇਬੰਦੀਆਂ ਨੇ, ਆਂਢ ਗੁਆਂਢ ਜਾਂ ਹੋਰ ਡੀਸੀ ਦਫ਼ਤਰ ਦੇ ਕਾਮਿਆਂ ਨੇ ਵੀ, ਸਰਕਾਰੀ ਤਹਿਸੀਲਾਂ ਵਾਲਿਆਂ ਨੇ, ਆਪਾਂ ਦੁਕਾਨਾਂ ਦੇਖ ਰਹੇ ਹਾਂ ਸਾਰਿਆਂ ਨੇ, ਹਰੇਕ ਜਥੇਬੰਦੀ ਨੇ, ਹਰੇਕ ਪਾਰਟੀ, ਚਾਹੇ ਅਕਾਲੀ, ਕਾਂਗਰਸੀ ਜਾਂ ਝਾੜੂ ਵਾਲੇ ਸੀ, ਸਾਰਿਆਂ ਨੇ ਪੂਰਨ ਬਹੁਮਤ ਦੇ ਨਾਲ ਸਹਿਮਤੀ ਦਿੱਤੀ ਹੈ। ਇਸ ਤੋਂ ਪਤਾ ਲੱਗਦਾ ਹੈ ਵੀ ਸਾਰਾ ਪੰਜਾਬ ਇਸ ਟਾਈਮ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਹਮਾਇਤ ਹੈ।
ਆ ਬਾਈ ਜੀ, ਤੁਹਾਡਾ ਕਿਹੜਾ ਪਿੰਡ ਹੈ ਤੇ ਕੀ ਨਾਂ ਹੈ ਤੁਹਾਡਾ? ਕਿਹੜਾ ਅਹੁਦਾ ਤੁਹਾਡੇ ਕੋਲ?
ਮੇਰਾ ਨਾਂ ਰਮਨਦੀਪ ਸਿੰਘ ਹੈ ਜੀ, ਪਿੰਡ ਬਾਮ ਹੈ, ਪ੍ਰਧਾਨ ਕਿਸਾਨ ਯੂਨੀਅਨ ਸਿੱਧੂਪੁਰ।
ਕੀ ਕੀ ਕਹਿਣਾ ਚਾਹੋਗੇ ਅੱਜ ਦੇ ਬੰਦ ਦੇ ਸੱਦੇ ਨੂੰ? ਕੀ ਸਾਰਾ ਪੰਜਾਬ, ਤੁਹਾਡੇ ਕੋਲ ਖਬਰਾਂ ਆਈਆਂ ਵੀ ਸਾਰਾ ਪੰਜਾਬ ਪੂਰੀ ਤਰ੍ਹਾਂ ਬੰਦ ਹੈ ਜਾਂ ਇਹਨੂੰ ਜਿਹੜਾ ਅੰਸ਼ਕ ਹੁੰਗਾਰਾ ਮਿਲ ਰਿਹਾ?
ਨਹੀਂ ਜੀ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਸਾਰੇ ਲੁਕਾਈ ਵਨੀਓ ਤੇ ਤਕਰੀਬਨ ਸਾਰੇ ਬਹੁਤ ਵਧੀਆ ਅਪਰੀਸ਼ੀਏਟ ਕਰ ਰਹੇ ਹੈ। ਹਰੇਕ ਨੇ, ਹਰੇਕ ਵਰਗ ਨੇ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾ ਰਿਹਾ ਤੇ ਇਸ ਤੋਂ ਵੱਧ ਬੇਨਤੀ ਹੈ ਵੀ ਵੱਧ ਤੋਂ ਵੱਧ ਸੰਗਤ ਹੋਰ ਵੀ ਦੇਊਗੀ।
ਡੱਲੇਵਾਲ ਸਾਹਿਬ ਚੜ੍ਹਦੀ ਕਲਾ ਦੇ ਵਿੱਚ ਹੈ ਜਾਂ ਢਹਿੰਦੀ ਕਲਾ ਦੇ ਵਿੱਚ ਹੁਣ?
ਨਹੀਂ, ਉਹ ਬਿਲਕੁਲ ਵਧੀਆ ਕੰਡੀਸ਼ਨ 'ਚ ਹੈਗੇ ਨੇ। ਉਹਨਾਂ ਦੀ ਲਗਾਤਾਰ ਫੋਨ ਤੇ ਆ ਰਹੀਆਂ ਨੇ ਵੀਡੀਓਜ਼ ਤੇ ਉਹ ਬਹੁਤ ਵਧੀਆ ਅਮ, ਕਰ ਰਹੇ ਨੇ। ਉਹਨਾਂ ਨੇ ਚਾਰ ਤਰੀਕ ਨੂੰ ਸੱਦਾ ਦਿੱਤਾ ਹੈਗਾ, ਚਾਰ ਜਨਵਰੀ ਨੂੰ ਵੀ ਕੁੱਲ ਵੱਧ ਤੋਂ ਵੱਧ ਉਹ ਸੰਗਤ ਦੇ ਕਹਿੰਦੇ ਮੈਂ ਦਰਸ਼ਨ ਕਰਨੇ, ਕੋਈ ਦੋ ਲਫ਼ਜ਼ ਉਸ ਦਿਨ ਸ਼ਾਇਦ ਬੋਲਣਗੇ ਵੀ।
ਉਹ ਕਹਿੰਦੇ ਵੀ ਤੁਸੀਂ ਮੈਨੂੰ
ਸਰਪੰਚ ਸਾਹਿਬ ਸੈਣੀ, ਤੁਸੀਂ ਆਪਣੇ ਪਿੰਡ ਵੱਲੋਂ ਕਿੰਨਾ ਕੁ ਪ੍ਰਬੰਧ ਕੀਤਾ ਹੈ?
ਆਪਣੇ ਪਿੰਡਾਂ ਤੋਂ ਸਾਰਿਆਂ ਨੇ ਬਹੁਤ ਵਧੀਆ ਸਾਥ ਦਿੱਤਾ ਜੀ।
ਸਵੇਰ ਤੋਂ ਚਾਹ ਦਾ ਲੰਗਰ ਚੱਲ ਰਿਹਾ ਪੰਨੀ ਵਾਲੇ ਕੋਲ।
ਆਪਣੇ ਪਿੰਡ ਤੋਂ ਕੀ, ਮੈਂ ਤਾਂ ਨਾ ਵੀ ਲਾਲ ਲੀਰਾਂ ਨੂੰ ਛੱਡ ਕੇ ਸਾਰਾ ਪੰਜਾਬ ਡੱਲੇਵਾਲ ਸਾਹਿਬ ਨਾਲ ਹੈ ਜੀ।
ਅੱਛਾ, ਤੁਸੀਂ ਦੁਕਾਨਦਾਰ ਹੋ ਇੱਥੇ, ਤੇ ਦੁਕਾਨਦਾਰ ਅੱਜ ਕਿੰਨਾ ਕੁ ਸਾਥ ਦੇ ਰਹੇ ਆ ਇਸ ਮਤਲਬ ਬੰਦ ਦਾ?
ਅੱਜ ਬਹੁਤ ਸਾਥ ਦੇ ਰਹੇ ਹਾਂ ਅਸੀਂ ਦੁਕਾਨਦਾਰ।
ਵੀ ਦੁਕਾਨਦਾਰ ਕਿਉਂ ਸਾਥ ਦੇ ਰਹੇ ਆ? ਕਿਉਂਕਿ ਦੁਕਾਨਦਾਰ ਦਾ ਕਹਿੰਦੇ ਵੀ ਸਾਡਾ ਕੰਮ ਠੱਲ ਦਿੰਦੇ ਆ ਇਹ ਤੇ ਧਰਨਾ ਲਾ ਕੇ ਬਹਿ ਜਾਂਦੇ ਆ, ਵੀ ਦੁਕਾਨਦਾਰਾਂ ਨੂੰ ਕੀ ਬੈਨੀਫਿਟ ਹੈ ਇਹਦੇ 'ਚ?
ਨਹੀਂ ਨਹੀਂ, ਦੁਕਾਨਦਾਰ ਵੀ ਅਸੀਂ ਜ਼ਿਮੀਂਦਾਰ ਹੀ ਹਾਂ, ਜਿਮੀ ਸਾਡਾ ਵੀ ਗੁਜ਼ਾਰਾ ਜ਼ਿਮੀਂਦਾਰ ਨਾਲ ਹੀ ਚੱਲਦਾ ਹੈਗਾ।
ਤੇ ਜੇ ਜ਼ਿਮੀਂਦਾਰ ਤੇ ਕੁਝ ਹੋਊਗਾ ਫੇਰ ਹੀ ਤੁਹਾਡੇ ਕੋਲ ਆਊ।
ਹਾਂ, ਫੇਰ ਹੀ ਆਊਗਾ।
ਹਾਂ, ਤੇ ਜਿਹੜੀਆਂ ਦੁਕਾਨਾਂ ਤੁਸੀਂ ਆਪਣੇ ਆਪ ਹੀ ਬੰਦ ਕੀਤੀਆਂ ਕਿ ਤੁਹਾਨੂੰ ਕਰਾਈਆਂ ਕਿਸੇ ਨੇ ਆ ਕੇ?
ਨਹੀਂ, ਆਪਣੇ ਆਪ ਆਪਦੇ ਫਰਜ਼ ਨਾਲ ਬੰਦ ਕੀਤੀਆਂ ਸੀ। ਫਰਜ਼ ਹੀ ਬਣਦਾ ਸਾਡਾ।
ਤੁਸੀਂ ਸਾਰੇ ਦੁਕਾਨਦਾਰ ਜਿਹੜੇ ਸਵੇਰ ਤੋਂ ਆ ਕੇ ਇੱਥੇ ਖੜੇ ਆ?
ਹਾਂਜੀ, ਸਾਰੇ ਦੁਕਾਨਦਾਰ।
ਸਵੇਰ ਸੱਤ ਵਜੇ ਤੋਂ?
ਹਾਂ, ਕੁਛ ਨਹੀਂ ਵੀ ਆਏ, ਕੁਛ ਸੱਠ ਪਰਸੈਂਟ ਆਏ ਆ ਜੀ।
ਤੇ ਇਹ ਜਿਹੜੇ ਬਾਹਰੋਂ ਲੋਕ ਆਏ ਆ, ਇੱਥੋਂ ਦੇ ਦੁਕਾਨਦਾਰਾਂ ਨੇ ਕੋਈ ਉਹਨਾਂ ਦੇ ਚਾਹ ਪਾਣੀ ਲੰਗਰ ਦਾ ਕੋਈ ਪ੍ਰਬੰਧ ਕੀਤਾ?
ਹਾਂ ਹਾਂ, ਗੁਰਦੁਆਰਾ ਸਾਹਿਬ ਕਰੀ ਜਾਂਦੇ ਆ, ਸਾਰਾ ਕੁਝ ਕਰ ਰਹੇ ਆ।
ਜੀ, ਅੱਜ ਤੁਸੀਂ ਜਾਣਕਾਰੀ ਦਿਓ, ਤੁਹਾਡੀ ਜਥੇਬੰਦੀ ਵੱਲੋਂ ਅੱਜ ਇਸ ਕਿਸਾਨ ਧਰਨੇ ਦਾ ਕਿੰਨਾ ਕੁ ਸਮਰਥਨ ਦਿੱਤਾ ਗਿਆ? ਦਰਸ਼ਕਾਂ ਨੂੰ।
ਪਹਿਲਾਂ ਤਾਂ ਜੀ ਤੁਹਾਡੇ ਚੈਨਲਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਬਾਕੀ ਕਿਸਾਨ ਯੂਨੀਅਨ, ਮਜ਼ਦੂਰ ਕਿਸਾਨ ਯੂਨੀਅਨ ਨੂੰ ਏਕਤਾ ਵੱਲੋਂ ਵੀ ਆਪਦਾ ਬਹੁਤ ਬਹੁਤ ਸਵਾਗਤ ਹੈ। ਤੁਸੀਂ ਇੱਥੇ ਕਵਰੇਜ ਕਰਨ ਆਏ ਹੋ, ਬਹੁਤ ਵਧੀਆ ਗੱਲ ਹੈ। ਇੱਕ ਮੈਂ ਕਿਸਾਨ ਹੋਣ ਦੇ ਨਾਤੇ ਇੱਕ ਮੈਂ ਡਿਪੂ ਹੋਲਡਰ ਵੀ ਹਾਂ। ਸਾਡਾ ਡਿਪੂ ਹੋਲਡਰ ਪੰਜਾਬ ਯੂਨੀਅਨ ਦੀ ਜੋ ਵੀ ਇਕਾਈ ਹੈ ਇੱਕ ਸੌ ਅਠਾਰਾਂ ਫੈਡਰੇਸ਼ਨ, ਸਰਦਾਰ ਸੁਖਵਿੰਦਰ ਸਿੰਘ ਕਾਂਝਲਾ ਜੀ ਵੱਲੋਂ ਵੀ ਕਾਲ ਆਈ ਸੀ ਵੀ ਜਿੱਥੇ ਜਿੱਥੇ ਵੀ ਧਰਨਾ ਲੱਗੂਗਾ, ਡਿਪੂ ਹੋਲਡਰ ਉਹਨਾਂ ਦੇ ਵਿੱਚ ਸ਼ਾਮਲ ਹੋਣਗੇ। ਬਤੌਰ ਅੱਜ ਮੈਂ ਇੱਕ ਕਿਸਾਨ, ਇੱਕ ਡਿਪੂ ਹੋਲਡਰ ਦੇ ਨਾਤੇ ਵੀ ਮੈਂ ਇਸ ਧਰਨੇ ਦੇ ਵਿੱਚ ਸ਼ਾਮਲ ਹਾਂ, ਕਿਉਂਕਿ ਜੇ ਕਿਸਾਨਾਂ ਦੇ ਕੋਲ ਕਣਕ ਆਊਗੀ, ਕਣਕ ਪੈਦਾ ਕਰਨਗੇ, ਕਣਕ ਆਪਣੇ ਚ ਰਹੂਗੀ ਤਾਂ ਡਿਪੂ ਹੋਲਡਰਾਂ ਤੇ ਆਊਗੀ। ਹਰ ਇੱਕ ਗਰੀਬ ਗੁਰਬੇ ਦੇ ਮੂੰਹ ਦੇ ਵਿੱਚੋਂ ਕਣਕ ਜਾਂਦੀ ਹੈ। ਜੇ ਉਹ ਕਣਕ ਨਾ ਪੈਦਾਵਾਰ ਹੋਊਗੀ, ਕਿਸਾਨਾਂ ਤੋਂ ਜ਼ਮੀਨਾਂ ਖੋਹ ਲਈਆਂ ਗਈਆਂ, ਜੋ ਇਹ ਚਾਲਾਂ ਚੱਲ ਰਹੇ ਜਾਂ ਕੁਝ ਵੀ ਹੋ ਰਿਹਾ, ਤੇ ਫਿਰ ਇਹ ਗਰੀਬ ਕਿਸਾਨ ਜਿਹੜੇ ਆ, ਮਜ਼ਦੂਰ ਵਿਚਾਰੇ ਹੈ, ਇਹਨਾਂ ਕੋਲੇ ਕਣਕ ਕਿੱਥੋਂ ਆਊਗੀ? ਅਸੀਂ ਵੀ ਵਿਹਲੇ ਹੋ ਜਾਵਾਂਗੇ। ਇੱਕ ਡਿਪੂ ਹੋਲਡਰ ਹੈ ਜੇ, ਸਾਨੂੰ ਵੀ ਥੋੜਾ ਬਹੁਤ ਉੱਥੋਂ ਮਾਰਜਨ ਮਿਲਦਾ ਹੈ, ਜਿਹਦੇ ਕਾਰਨ ਸਾਡਾ ਵੀ ਕੋਈ ਘਰ ਦਾ ਖਰਚਾ ਐਰਾ ਵਗੈਰਾ ਕੁਝ ਚੱਲਦੇ ਆ। ਕਿਉਂਕਿ ਇਸ ਕਰਕੇ ਅਸੀਂ ਵੀ ਇਹਨਾਂ ਦਾ ਪੂਰਨ ਸਾਥ ਦੇ ਰਹੇ ਹਾਂ। ਜਿੱਥੇ ਜਿੱਥੇ ਵੀ ਸਾਡੇ ਮੰਨ ਲਓ ਡਿਪੂ ਹੋਲਡਰ ਹੈਗੇ ਪਿੰਡਾਂ ਦੇ, ਜਿੱਥੇ ਵੀ ਉਹਨਾਂ ਦੇ ਨੇੜੇ ਹੈਗੇ, ਉਹ ਸਾਰੇ ਉੱਥੇ ਧਰਨੇ ਦੇ ਵਿੱਚ ਪਹੁੰਚੇ ਹੋਏ ਆ। ਤੇ ਸਰਦਾਰ ਸੁਖਵਿੰਦਰ ਸਿੰਘ ਕਾਂਝਲਾ ਜੀ ਖਨੌਰੀ ਵੀ ਆ। ਅਸੀਂ ਪੰਜ ਤਰੀਕ ਨੂੰ ਇੱਥੋਂ ਆਪਦੇ ਡਿਪੂ ਹੋਲਡਰ ਪੂਰਾ ਯੂਨੀਅਨ ਦਾ ਸਾਥ ਲੈ ਕੇ ਉੱਥੇ ਪਹੁੰਚ ਰਹੇ ਹਾਂ।
ਅੱਜ ਪੰਨੀ ਵਾਲਾ ਫੱਤਾ ਚੌਕ ਦੇ ਵਿੱਚ ਤੁਸੀਂ ਜਾਮ ਲਾਇਆ, ਪਹਿਲਾਂ ਤਾਂ ਇਹ ਦੱਸੋ ਵੀ ਜਾਮ ਦਾ ਮਕਸਦ ਕੀ ਹੈ, ਕਿਉਂ ਲਾਇਆ ਗਿਆ ਹੈ?
ਹਾਂਜੀ, ਜਾਮ ਦਾ ਮਕਸਦ ਸਾਰੇ ਭਲੀ ਭਾਂਤ ਜਾਣੂ ਨੇ, ਜੋ ਮੋਰਚੇ ਵੱਲੋਂ ਕਾਲ ਦਿੱਤੀ ਗਈ ਸੀ, ਚਾਰ ਦਿਨ ਪਹਿਲਾਂ ਤੋਂ ਹੀ ਦੱਸਿਆ ਗਿਆ ਸੀ। ਸਾਡੀਆਂ ਜੋ ਮੰਗਾਂ ਨੇ, ਜਿਹਦੇ ਵਾਸਤੇ ਖਨੌਰੀ ਡੱਲੇਵਾਲ ਸਾਹਿਬ ਬੈਠੇ ਹੋਏ ਨੇ, ਉਹ ਮੰਗਾਂ ਸਾਰੇ ਭਲੀ ਭਾਂਤ ਜਾਣੂ ਨੇ ਵੀਰ। ਉਹਦੇ ਕਾਲ ਆਈ ਆ ਮੋਰਚੇ ਤੋਂ, ਉਹਦੇ ਸਮਰਥਨ ਵਾਸਤੇ ਹੀ ਸਾਰਾ ਪੂਰਾ ਭਰਵਾਂ ਹੰਗਾਰਾ ਮਿਲ ਰਿਹਾ ਹੈ।
ਤੇ ਤਾਂ ਕਰਕੇ ਅਸੀਂ ਸਾਰਾ ਜਾਮ ਲਾਇਆ ਹੋਇਆ ਜੀ।
ਕਿੰਨੇ ਪਿੰਡਾਂ ਦੇ ਲੋਕ ਜਿਹੜੇ ਇੱਥੇ ਕਿਸਾਨ ਇਕੱਠੇ ਹੋਏ ਆ ਜਿਨ੍ਹਾਂ ਨੇ ਜਾਮ ਲਾਇਆ?
ਇਹ ਘੱਟੋ ਘੱਟ ਇੱਥੇ ਸਾਡੇ ਦਸ ਪਿੰਡਾਂ ਦੇ ਲੋਕ ਇਕੱਠੇ ਹੋਏ ਨੇ ਜੀ। ਸਾਰੇ ਆਸੇ-ਪਾਸੇ ਦੇ ਜਿੰਨੇ ਵੀ ਲੋਕ ਨੇ, ਜਿੰਨੇ ਵੀ ਪਿੰਡ ਨੇ, ਪੂਰਾ ਸਮਰਥਨ ਮਿਲ ਰਿਹਾ ਜੀ।
ਸਿਰਫ ਕਿਸਾਨ ਯੂਨੀਅਨ ਸਿੱਧੂਪੁਰ ਨੇ ਲਾਇਆ ਜਾਂ ਦੂਜੀਆਂ ਹੋਰ ਵੀ ਜਥੇਬੰਦੀਆਂ ਤੁਹਾਡੇ ਸ਼ਾਮਲ ਹੋਈਆਂ?
ਨਹੀਂ ਜੀ, ਸਾਰੇ ਹੀ ਅਸੀਂ ਅਸੀਂ ਆਪਦਾ ਸਾਰੇ ਕਿਸਾਨ ਹੀ ਆ, ਅਸੀਂ ਸਾਰਾ ਆਪਦਾ ਏਕਤਾ ਵਿਖਾ ਰਹੇ ਆ। ਚਲੋ ਜੇ ਸਾਡੇ ਕੋਈ ਲੀਡਰਾਂ 'ਚ ਮਤਭੇਦ ਆ, ਗੱਲ ਵੱਖਰੀ ਆ, ਬਾਕੀ ਸਾਡੇ ਕਿਸਾਨ ਸਾਰੇ ਸਾਥ ਦੇ ਰਹੇ ਨੇ। ਉਹਦੇ ਵਿੱਚ ਕੋਈ ਪਾਰਟੀ ਦਾ ਸਵਾਲ ਨਹੀਂ, ਕਿਸਾਨ ਸਾਰੇ ਹੀ ਸਾਡੇ ਨਾਲ ਨੇ ਜੀ, ਸਾਰੀਆਂ ਪਾਰਟੀਆਂ ਦਾ ਹੀ ਸਾਥ ਦੇ ਰਹੇ ਆ।
ਪੂਰੀ ਤਰ੍ਹਾਂ ਸਫਲ ਆ ਕਿਸਾਨ ਜਿਹੜਾ ਤੁਸੀਂ ਅੱਜ ਮੋਰ ਲਾਇਆ ਜਾਮ, ਇਹ ਪੂਰੀ ਤਰ੍ਹਾਂ ਸਫਲ ਹੈ?
ਪੂਰਾ ਪੂਰਾ ਮੋਰਚਾ ਪੂਰਾ ਸਫਲ ਆ ਜੀ। ਮੈਂ ਸਵੇਰੇ ਅੱਜ ਬਾਹਰ ਤੋਂ ਆ ਰਿਹਾ ਸੀ, ਜਲੰਧਰ ਸਾਈਡ ਤੋਂ ਵੀ, ਰਸਤੇ ਦੇ ਵਿੱਚ ਸਾਰੇ ਜਿੱਥੇ ਜਿੱਥੇ ਵੀ ਅਸੀਂ ਗਏ ਆ, ਪੂਰਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਪੂਰੀ ਤਰ੍ਹਾਂ ਪੰਜਾਬ ਬੰਦ ਕੀਤਾ ਹੋਇਆ, ਦੁਕਾਨਦਾਰ ਭਰਾਵਾਂ ਨੇ, ਹਰ ਵਰਗ ਨੇ ਹੀ ਸਾਨੂੰ ਪੂਰਾ ਸਮਰਥਨ ਦਿੱਤਾ ਜੀ। ਜਿੰਨੇ ਵੀ ਤਰ੍ਹਾਂ ਦੇ ਸਾਰੇ ਵਰਗ ਨੇ, ਕਿਸੇ ਵੀ ਕੈਟਾਗਰੀ ਦੇ ਚਾਹੇ ਲੋਕ ਨੇ, ਉਹ ਸਾਡੇ ਨਾਲ ਖੜੇ ਆ ਜੀ ਕਿਸਾਨਾਂ ਦੇ।
ਜਗਜੀਤ ਡੱਲੇਵਾਲ ਜੀ ਚੌਂਤੀ ਪੈਂਤੀ ਦਿਨ ਹੋ ਗਏ ਮਰਨ ਵਰਤ ਤੇ ਬੈਠੇ ਆ, ਉਹਨਾਂ ਦੀ ਸਿਹਤ ਅਤੇ ਦੂਜੇ ਨੰਬਰ ਤੇ ਅਹ, ਕਿਸਾਨਾਂ ਦੀ ਅਤੇ ਕੇਂਦਰ ਸਰਕਾਰ ਦੀ ਕਿੱਥੇ ਕੇ ਪੇਚ ਫਸਿਆ ਖੜਾ ਜਿਹੜਾ ਅਹ, ਕੇਂਦਰ ਸਰਕਾਰ ਮੰਨਦੀ ਨਹੀਂ ਪਈ?
ਹਾਂਜੀ ਹਾਂਜੀ। ਉਹ ਤਾਂ ਜੀ ਹੁਣ ਅੱਜ ਪੈਂਤੀ ਦਿਨ ਹੋ ਚੱਲੇ ਆ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਾ। ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਹੈ। ਜਿਹੜੇ ਕਿਸਾਨ ਆ ਸਾਰੇ ਹੀ ਡੱਲੇਵਾਲ ਸਾਹਿਬ ਦੇ ਨਾਲ ਨੇ, ਸਾਰਾ ਪੰਜਾਬ ਹੀ ਨਾਲ ਖੜਾ। ਅੱਜ ਥੰਮ ਬਣ ਕੇ ਪੰਜਾਬ ਦੇ ਵਿੱਚ ਤਿੰਨ ਸਾਢੇ ਤਿੰਨ ਕਰੋੜ ਲੋਕ ਨੇ ਜਿਨ੍ਹਾਂ ਨੇ ਸਾਰਿਆਂ ਨੇ ਹੀ ਸਹਿਯੋਗ ਦਿੱਤਾ ਹੈ। ਉਹਦੇ ਵਿੱਚ ਕੋਈ ਨਹੀਂ ਕਹਿ ਸਕਦੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਧਰਮ ਦਾ ਵਿਤਕਰਾ ਹੈ, ਚਾਹੇ ਕੋਈ ਕਿਸੇ ਤਰ੍ਹਾਂ ਦਾ। ਸਾਰੀਆਂ ਯੂਨੀਅਨਾਂ, ਸਾਰੇ P R T C, S G P C, ਪਟਵਾਰ ਯੂਨੀਅਨ, ਆਂਗਣਵਾੜੀ ਵਾਲੇ, ਜੋ ਵੀ ਆ, ਸਾਰਿਆਂ ਦਾ ਹੀ ਪੂਰਾ ਭਰਵਾਂ ਹੁੰਗਾਰਾ ਮਿਲ ਰਿਹਾ। ਪਰ ਸੈਂਟਰ ਨੂੰ ਪਤਾ ਨਹੀਂ ਅਜੇ ਤੱਕ ਇਸ ਬਾਰੇ ਸਾਡੇ ਨਾਲ ਕੀ ਹੈਗਾ ਜਿਹੜਾ ਉਹ ਗੱਲ ਨਹੀਂ ਕਰ ਰਹੇ। ਪੰਜਾਬ ਦੀਆਂ ਜਿਹੜੀਆਂ ਸਾਡੀਆਂ ਮੰਗਾਂ ਉਹ ਨਹੀਂ ਮੰਨ ਰਹੇ, ਨਹੀਂ ਸੁਣ ਰਹੇ। ਤੇ ਉਹਨਾਂ ਨੂੰ ਛੇਤੀ ਤੋਂ ਛੇਤੀ ਸਾਥ ਦੇਣਾ ਚਾਹੀਦਾ ਹੈ ਤੇ ਮੰਗਾਂ ਸਾਡੀਆਂ ਮੰਨਣੀਆਂ ਚਾਹੀਦੀਆਂ।
ਪਿਛਲੇ ਦਿਨੀ ਤੁਸੀਂ ਦੇਖਿਆ ਹੋਊਗਾ, ਸੁਪਰੀਮ ਕੋਰਟ ਦਾ ਵੀ ਫੈਸਲਾ ਸੀਗਾ ਵੀ ਅਹ, ਡੱਲੇਵਾਲ ਦੀ ਸਿਹਤ ਲਈ ਉਹਨਾਂ ਫਿਕਰਮੰਦ ਕੀਤਾ, ਇਹਨਾਂ ਨੂੰ ਅਹ, ਜਿਹੜੀ ਮੈਡੀਕਲ ਸਹੂਲਤ ਦਿੱਤੀ ਜਾਵੇ।
ਹਾਂਜੀ ਹਾਂਜੀ।
ਉਹਨਾਂ ਨੂੰ ਲੱਗਦਾ ਸੀ ਇਕੱਤੀ ਤਰੀਕ ਤੱਕ ਉਹਨਾਂ ਨੇ ਡੈਡਲਾਈਨ ਦਿੱਤੀ ਪੰਜਾਬ ਸਰਕਾਰ ਨੂੰ, ਤੁਸੀਂ ਉਹਨੂੰ ਕਿਵੇਂ ਦੇਖਦੇ ਹੋ?
ਹਾਂਜੀ। ਉਹ ਜੀ ਉਹ ਤਾਂ ਇੱਕ ਲੀਡਰਾਂ ਦੇ ਬਿਆਨ ਹੁੰਦੇ ਨੇ, ਬਿਆਨਬਾਜ਼ੀ ਕਰਨ ਨਾਲ ਤੇ ਜ਼ਮੀਨੀ ਤੌਰ ਤੇ ਬਹੁਤ ਫਰਕ ਹੁੰਦਾ ਹੈ। ਉਹ ਤਾਂ ਬਿਆਨ ਦੇ ਦੇਣਾ ਇੱਕ ਆਪਣਾ ਪੱਲਾ ਝਾੜਦੇ ਆ ਵੀ ਲੋਕ ਵਿਖਾਵਾ ਕਰਦੇ ਆ। ਡੱਲੇਵਾਲ ਸਾਹਿਬ ਵਰਗਾ ਲੀਡਰ ਨਹੀਂ ਮਿਲਣਾ ਕਿਸੇ ਨੂੰ ਇਸ ਤੋਂ ਬਾਅਦ। ਸਾਨੂੰ ਛੇਤੀ ਤੋਂ ਛੇਤੀ ਸਰਕਾਰ ਨੂੰ ਇਹ ਮੰਗਾਂ ਵੱਲ ਧਿਆਨ ਦੇ ਕੇ ਤੇ ਸਾਥ ਦੇਣਾ ਚਾਹੀਦਾ ਹੈ ਤੇ ਉਹਨੂੰ ਉਹਨਾਂ ਦੀ ਜਾਨ ਜਿਹੜੀ ਆ ਉਹ ਬਹੁਤ ਜ਼ਿਆਦਾ ਕੀਮਤੀ ਆ। ਉਹੋ ਜਿਹਾ ਬੰਦਾ ਉਸ ਤੋਂ ਬਾਅਦ ਦੁਨੀਆ ਨੂੰ ਮਿਲੇਗਾ ਨਹੀਂ ਇਹ ਕਿਸਾਨਾਂ ਨੂੰ।
ਬਾਈ ਬਾਈ ਜੀ, ਜਿਵੇਂ ਆਪਣੇ ਬੱਤੀ ਜਥੇਬੰਦੀਆਂ ਹੈ, ਇਕੱਲੇ ਡੱਲੇਵਾਲ ਸਾਹਿਬ ਹੈ, ਜਗਜੀਤ ਸਿੰਘ ਡੱਲੇਵਾਲ ਸਾਹਿਬ, ਜਿਹੜੇ ਖਨੌਰੀ ਬਾਰਡਰ ਮਰਨ ਵਰਤ ਤੇ ਬੈਠੇ ਆ।
ਹਾਂਜੀ। ਹਾਂਜੀ ਹਾਂਜੀ।
ਦੂਜੀਆਂ ਜਥੇਬੰਦੀਆਂ ਮੈਨੂੰ ਤਾਂ ਨਹੀਂ ਲੱਗਦਾ ਵੀ ਬਹੁਤਾ ਕੋਈ ਉਹਨਾਂ ਤੇ ਕੋਈ ਜ਼ੋਰ ਸਰਕੀ ਹੋਊਗੀ ਸਿਰ ਤੇ।
ਹਾਂਜੀ।
ਵੀ ਉਹ ਦੂਜੇ ਜਿਹੜੇ ਸਾਰੇ ਭਾਰਤ ਦੇ ਕਿਸਾਨੀ ਵਾਸਤੇ ਉਹ ਮੰਗਾਂ ਵਾਸਤੇ ਬੈਠੇ ਆ, ਕੀ ਕਹਿਣਾ ਚਾਹੋਗੇ ਜੀ ਤੁਸੀਂ?
ਹਾਂਜੀ, ਅਸੀਂ ਕਹਿੰਦੇ ਜੀ ਸਾਰੇ ਇਕੱਠੇ ਹੋਣ, ਪਰ ਚਲੋ ਕੋਈ ਨਹੀਂ, ਉਹ ਵੀ ਸਾਡੇ ਭਰਾ ਨੇ, ਅਸੀਂ ਉਹਨਾਂ ਦੇ ਕਿੰਤੂ ਪਰੰਤੂ ਨਹੀਂ ਕਰਦੇ। ਅੱਜ ਅਸੀਂ ਇਹ ਗੱਲ ਕਵਾਂਗੇ ਤੇ ਸਾਡਾ ਉਹਦਾ ਮੈਸੇਜ ਜਿਹੜਾ ਉਹ ਠੀਕ ਨਹੀਂ ਮਿਲਦਾ। ਅਸੀਂ ਉਹਨਾਂ ਦੇ ਅੱਗੇ ਵੀ ਹੱਥ ਪੱਲਾ ਜੋੜਿਆ, ਉਹਨਾਂ ਨੂੰ ਵੀ ਮੈਸੇਜ ਭੇਜਿਆ ਹੋਇਆ ਸਾਰਾ, ਪੰਧੇਰ ਸਾਹਿਬ ਨਾਲ ਵੀ ਗੱਲ ਹੋਈ ਆ, ਉਹਨਾਂ ਨੇ ਵੀ ਕਿਹਾ ਹੋਇਆ ਹੈ ਵੀ ਸਾਰਿਆਂ ਨੂੰ ਹੀ ਅਸੀਂ ਕਹਿ ਰਹੇ ਹਾਂ ਵੀ ਇੱਕ ਜੁੱਟ ਹੋਈਏ ਤਾਂ ਤਾਂ ਹੀ ਆਪਾਂ ਮੋਰਚਾ ਸਫਲ ਕਰਕੇ ਜਿੱਤ ਸਕਦੇ ਹਾਂ। ਸਾਰਿਆਂ ਨੂੰ ਕਹਿ ਰਹੇ ਹਾਂ ਅਸੀਂ, ਉਹ ਵੀ ਸਾਡਾ ਸਾਥ ਦੇ ਰਹੇ ਨੇ।
Thank you. ਹਾਂਜੀ ਪ੍ਰਧਾਨ ਜੀ ਸੁਖਵਿੰਦਰ ਸਿੰਘ ਜੀ, ਤੁਸੀਂ ਬੜੇ ਹੀ ਸਰਗਰਮ ਰਹੇ ਹੋ। ਮੈਂ ਤੁਹਾਨੂੰ ਵੇਖਿਆ ਵੀ ਪੁਰਾਣੇ ਜਦੋਂ ਭੁਪਿੰਦਰ ਸਿੰਘ ਮਾਨ ਹੁੰਦਾ ਸੀ, ਲੱਖੋਵਾਲ ਹੁੰਦਾ ਸੀ, ਉਦੋਂ ਦੇ ਤੁਸੀਂ ਸਰਗਰਮੀ ਨਾਲ ਕੰਮ ਕਰੀ ਜਾਓ।
ਹਾਂਜੀ,
ਉਦੋਂ ਦਾ ਤੇ ਹੁਣ ਦਾ ਕਿੰਨਾ ਕੁ ਫਰਕ ਤੁਸੀਂ ਮੰਨਦੇ ਹੋ ਵੀ ਹੁਣ ਕਿਸਾਨੀ ਜਿਹੜਾ ਕਿਸਾਨੀ ਸੰਘਰਸ਼ ਤੇਜ਼ ਹੋਇਆ ਜਾਂ ਮੱਠਾ ਹੋਇਆ ਜਾਂ ਉਦੋਂ ਤੇਜ਼ ਸੀ?
ਇਹ ਜੀ ਉਦੋਂ ਨਾਲੋਂ ਤਾਂ ਮੇਰਾ ਖਿਆਲ ਹੈ ਬਹੁਤ ਵੀਹ ਤੀਹ ਗੁਣਾ ਵੱਧ ਚੁੱਕਾ। ਕਿਉਂ ਉਦੋਂ ਅਸੀਂ ਲੱਖੋਵਾਲ ਦੇ ਥੱਲੇ ਮਲੋਟ ਜੇ ਮੀਟਿੰਗ ਹੁੰਦੀ ਸੀ ਤਾਂ ਵੱਧ ਤੋਂ ਵੱਧ ਵੀਹ ਪੱਚੀ ਬੰਦੇ ਇਕੱਠੇ ਹੁੰਦੇ ਸੀ, ਇਕੱਲਾ ਹੀ ਲੱਖੋਵਾਲ ਪ੍ਰਧਾਨ ਸੀ। ਅੱਜ ਵੇਖੋ ਪੰਜਾਬ ਦੇ ਕਿੰਨੇ ਪ੍ਰਧਾਨ ਆ, ਤੇ ਜੇ ਇੱਕ ਪ੍ਰਧਾਨ ਮੈਸੇਜ ਦਿੰਦਾ ਨਾ ਤੇ ਇੱਕ ਦੇ ਥੱਲੇ ਹੀ ਦੋ ਚਾਰ ਸੌ ਬੰਦਾ ਇੱਕ ਬਲਾਕ 'ਚ ਇਕੱਠਾ ਹੋ ਜਾਂਦਾ।
ਤੇ ਮਾੜੀ ਗੱਲ ਨਹੀਂ ਵੀ ਜਿਹੜੇ ਜਥੇਬੰਦੀਆਂ ਰੋਜ਼ ਇੱਕ ਨਵੀਂ ਬਣ ਜਾਂਦੀ ਹੈ। ਕੱਲ੍ਹ ਇੱਕ ਸ਼ੇਰੇ ਪੰਜਾਬ ਕੋਈ ਜਥੇਬੰਦੀ ਹੋਰ ਹੀ ਨਵੀਂ ਬਣ ਗਈ, ਤੇ ਜਦੋਂ ਵੀਹ ਦੇ ਵਿੱਚ ਬੱਤੀ ਜਥੇਬੰਦੀਆਂ ਸੀ, ਹੁਣ ਮੈਨੂੰ ਲੱਗਦਾ ਚਾਰ ਪੰਜ ਸੌ ਬਣ ਗਈਆਂ ਹੋਣਗੀਆਂ। ਇਹ ਜਿਵੇਂ ਖਿੰਡਦੇ ਜਾਂਦੇ ਆ, ਇੱਕ ਦੂਜੇ ਦਾ ਵਿਰੋਧ ਕਰਦੇ ਆ, ਛਿੱਤਰੀ ਦਾਲ ਵੰਡਦੇ ਆ। ਹੁਣ ਤੁਸੀਂ ਇੱਥੇ ਹੀ ਵੇਹਣੇ ਹੋ ਵੀ ਬਾਕੀ ਜਥੇਬੰਦੀਆਂ ਨਹੀਂ ਆਈਆਂ, ਇਹਨੂੰ ਤੁਸੀਂ ਮਾੜਾ ਸ਼ਕਲ ਨਹੀਂ ਸਮਝਦੇ?
ਨਹੀਂ ਨਹੀਂ, ਕੋਈ ਇਹ ਮਾੜਾ ਨਹੀਂ, ਜਿੰਨੇ ਪ੍ਰਧਾਨ ਬਣ ਜਾਣ ਸਾਨੂੰ ਚੰਗਾ, ਕਿਉਂਕਿ ਉਹਨੇ ਪੈਰਵਾਈ ਜ਼ਿਆਦਾ ਕਰਦੇ ਆ ਤੇ ਆਪਣੇ ਨਾਲ ਬੰਦੇ ਜੋੜਦੇ ਆ ਤੇ ਉਹਨਾਂ ਹੀ ਸਾਡਾ ਮੈਂਬਰਸ਼ਿਪ ਵੱਧਦੀ ਆ। ਸਾਨੂੰ ਇਹਦੇ ਨਾਲ ਕੋਈ ਫਰਕ ਨਹੀਂਗਾ। ਪ੍ਰਧਾਨ ਜੇ ਉਹ ਬਾਅਦ ਨੇ ਪ੍ਰਧਾਨ ਬਣਦੇ ਮਾਰੇ ਹੀ ਵੱਖਰੇ ਹੁੰਦੇ ਆ, ਹੋਈ ਜਾਣ ਵੀ ਜਿਹੜੀ ਜਥੇਬੰਦੀ 'ਚ ਹੋਵਾਂਗੇ ਕੰਮ ਕਰੀ ਚੱਲਾਂਗੇ।
ਤੇ ਉਹ ਤਾਂ ਰੋਕਦੇ ਆ, ਉਹ ਬੰਦਿਆਂ ਨੂੰ ਰੋਕਦੇ ਆ ਵੀ ਆਪਣਾ ਕੋਈ ਪ੍ਰੋਗਰਾਮ ਨਹੀਂ, ਉਹਦਾ ਇਕੱਲੇ ਸਿੱਧੂਪੁਰ ਵਾਲਾ
ਕੋਈ ਜਥੇ ਨਹੀਂ ਨਹੀਂ ਜੀ, ਅੱਜ ਕੱਲ੍ਹ ਤੋਂ ਲੈ ਕੇ ਬੰਦੇ ਲੋਕ ਆਪ ਮੁਹਾਰੇ ਹੋ ਚੁੱਕੇ ਆ, ਰੋਕ ਰਾਕ ਕੋਈ ਨਹੀਂ ਰੁਕਿਆ। ਅੱਜ ਵੇਖੋ ਸਾਰੇ ਪੰਜਾਬ ਦੇ ਵਿੱਚ, ਸਾਰੇ ਭਾਰਤ ਦੇ ਵਿੱਚ ਆ, ਤੇ ਥਾਂ ਥਾਂ ਦੇ ਉੱਤੇ ਚੱਕੇ ਜਾਮ ਹੋਏ ਪਏ ਆ। ਜੇ ਲੋਕ ਆਏ ਤੇ ਹੋਏ ਪਏ ਆ, ਇੱਕ ਦੋ ਜਥੇਬੰਦੀਆਂ ਦੇ ਸਾਰੇ ਲੋਕ ਸਾਰੇ ਆ ਗਏ ਆ, ਜੇ ਸਾਰੀਆਂ ਦੇ ਆਏ ਫੇਰ ਹੀ ਹੋਏ ਆ, ਫੇਰ ਹੀ ਹੋਏ ਆ ਨਾ। ਇਹ ਗੱਲ ਤਾਂ ਅਸੀਂ ਸਾਨੂੰ ਮੰਨਣੀ ਪਊਗੀ। ਮਤਲਬ ਲੋਕਾਂ ਨੇ ਜਦੋਂ ਆਪ ਮੁਹਾਰੇ ਦਾ ਐਲਾਨ ਕਰਤਾ, ਸਾਰੇ ਮਤਲਬ ਉਹਨਾਂ ਜੋ ਚਾਰ ਤਰੀਕ ਦਾ ਪ੍ਰੋਗਰਾਮ ਵੀ ਦਿੱਤਾ ਹੋਇਆ ਮਹਾਂ ਪੰਚਾਇਤ ਦਾ, ਦੇ ਵੀ ਸਾਰੇ ਆਉਣਾ ਤੇ ਸਾਰਿਆਂ ਹੀ ਜਥੇਬੰਦੀਆਂ ਜਾਣਾ।
ਬਿਨਾਂ ਇਹ ਗੱਲ ਸੰਭਵ ਨਹੀਂ। ਹੁਣ ਜੇ ਕਿ ਹਿੰਦੂ ਭਰਾ ਕਹਿਣਗੇ, ਦੁਕਾਨਦਾਰ ਲੋਕ ਕਹਿਣਗੇ ਵੀ ਇਹਦੇ ਵਿੱਚ ਜ਼ਮੀਨਾਂ ਦਾ ਖਤਰਾ ਦਾ ਜੱਟਾਂ ਨੂੰ ਆਪਣੇ ਤੋਂ ਤਾਂ ਕੋਈ ਪਰਵਾਹ ਨਹੀਂ। ਸਭ ਨੂੰ ਬਹੁਤ ਵੱਡਾ ਧੱਕਾ ਹੋਣਾ ਜੇ ਉਹਨਾਂ ਦਾ ਇੰਡਾਇਰੈਕਟ ਰਾਜ ਤਾਂ ਹੋਇਆ ਹੀ ਪਿਆ ਹੁਣ ਅਡਾਨੀ ਅੰਬਾਨੀ ਦਾ ਇੱਥੇ। ਜੇ ਡਾਇਰੈਕਟ ਉਹਨਾਂ ਦੇ ਹੱਥਾਂ ਵਿੱਚ ਕਠਪੁਤਲੀਆਂ ਸਰਕਾਰ ਬਣ ਕੇ ਖੇਡਣ ਲੱਗ ਪਈ ਤਾਂ ਨਾ ਮਜ਼ਦੂਰਾਂ ਦੇ ਹੱਕ 'ਚ ਨਾ ਕਿਸਾਨਾਂ ਦੇ ਹੱਕ 'ਚ ਕੋਈ ਕਾਨੂੰਨ ਬਣਿਆ ਕਰਨਾ ਹੈ। ਤੁਸੀਂ ਦੇਖੋ ਵੀ ਹਿਮਾਚਲ ਦੇ ਵਿੱਚ ਹਿਮਾਚਲ ਦੇ ਵਿੱਚ ਸੇਬਾਂ ਦੀ ਮਾਰਕੀਟ ਸਭ ਤੋਂ ਵੱਡੀ ਸੀ। ਉੱਥੇ ਸਰਕਾਰੀ ਸਰਕਾਰ ਪਹਿਲਾਂ ਪਿਛਾਂਹ ਹੋ ਗਈ ਉਹ ਮੰਡੀ ਖਤਮ ਕਰਨ ਖਾਤਰ, ਅਡਾਨੀ ਦਾ ਕੰਟਰੋਲ ਹੋ ਗਿਆ ਉੱਥੇ। ਉੱਥੇ ਪੰਜ ਰੁਪਏ ਕਿਲੋ ਸੇਬ ਲੈ ਕੇ ਤੇ ਉਹੀ ਸੇਬ ਮੁੜ ਕੇ ਦੋ ਦੋ ਸੌ ਰੁਪਏ ਕਿਲੋ ਤੱਕ ਵੇਚੇ ਜਾ ਰਹੇ ਆ ਇੰਨੇ ਵੱਡੇ ਮੁਨਾਫੇ ਤੇ। ਐਵੇਂ ਹੁਣ ਜੇ ਕਣਕ ਝੋਨਾ ਸਰਕਾਰ ਖਰੀਦਣ ਤੋਂ ਭੱਜਦੀ ਆ, ਮੰਡੀਆਂ ਬੰਦ ਹੋ ਗਈਆਂ, ਤਾਂ ਮਾਰਕੀਟ ਕਮੇਟੀ ਨੂੰ ਜੋ ਆਮਦਨ ਆ ਉਹ ਕਿੱਥੋਂ ਹੋਊਗੀ ਜੇ ਮੰਡੀਆਂ ਦੇ ਵਿੱਚ ਫਸਲ ਨਾ ਗਈ? ਆ ਜਿਹੜੇ ਪਿੰਡਾਂ ਦੀਆਂ ਲਿੰਕ ਸੜਕਾਂ ਬਣਦੀਆਂ ਜਾਂ ਹੋਰ ਵਿਕਾਸ ਕਾਰਜ ਮਾਰਕੀਟ ਕਮੇਟੀਆਂ ਕਰਦੀਆਂ, ਉਹ ਕਿਵੇਂ ਹੋਣਗੇ? ਸਰਕਾਰਾਂ ਕੋਲੇ ਤਾਂ ਪਹਿਲਾਂ ਹੀ ਬਹਾਨਾ ਵੀ ਸਾਡੇ ਕੋਲ ਤਾਂ ਫੰਡ ਹੀ ਹੈ ਨਹੀਂ। ਹਮ ਹਮੇਸ਼ਾ ਆਪਾਂ ਸਰਕਾਰੀ ਮੰਡੀ ਦੇ ਵਿੱਚ ਖਰੀਦਣ ਤੇ ਉੱਥੇ ਫਸਲ ਲੈ ਕੇ ਜਾਇਆ ਕਰੀਏ ਤੇ ਆਪਦੇ ਏਕੇ ਦੇ ਨਾਲ ਇਹਨਾਂ ਨੂੰ ਮਜਬੂਰ ਕਰਕੇ ਵੇਚ ਸਕਦੇ ਆਪਾਂ ਸਾਰੀਆਂ ਦੀਆਂ ਸਾਰੀਆਂ ਫਸਲਾਂ, ਨਹੀਂ ਤਾਂ ਹਿਮਾਚਲ ਵਾਲਾ ਹਾਲ ਹੋ ਜਾਣਾ ਇੱਥੇ ਪੰਜਾਬ ਦੇ ਵਿੱਚ ਵੀ।
ਉਹ ਮੇਰੇ ਸਾਂਢੂ ਆ ਕੱਟੇ ਵਾਲੀ ਮੁੰਡੇ ਨਾਲ ਗੱਲ ਕੀਤੀ ਉਹਨੇ, ਇੱਥੋਂ ਮਸ਼ੀਨ ਘੱਲੀ ਉਹਨੇ, ਦੋ ਟਰਾਲੀਆਂ 'ਚ ਉਹਨੇ ਪਾ ਕੇ ਤੇ ਉੱਥੇ ਲੈ ਗਿਆ। ਉੱਥੇ ਜਾ ਕੇ ਕੱਟਾ ਪਾ ਕੇ ਆਉਂਦਾ ਉਹਨਾਂ ਆਪੇ ਲਾਤੀਆਂ ਉਧਰ ਲਾ ਬਣ ਜਾਂਦੇ ਆ ਉਹ।